ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ ਨੌ ਮਾਰਚ। ਜਿਉਂ ਜਿਉਂ ਦਿਨ ਤਰੀਕਾਂ ਘਟੀ ਜਾਂਦੀਆਂ, ਪੰਜਾਬ ਦੇ ਸੀਜ਼ਨ ਦੇ ਦਿਨ ਨੇੜੇ ਆਈ ਜਾਂਦੇ ਚੱਲਣ ਦੇ। ਬਾਕੀ ਐਤਕੀ ਇੱਧਰ ਕੰਮ ਠੰਡਾ ਜਿਹਾ ਹੀ ਹੈ ਹਜੇ ਬਾਈ, ਪਤਾ ਨਹੀਂ ਕੀ ਚੱਕਰ ਐਤਕੀ, ਹਿਸਾਬ ਕਿਤਾਬ ਕੰਮ ਦਾ ਸਾਲਾ ਕੋਈ ਸਮਝ ਨਹੀਂ ਲੱਗਦੀ ਹੈਗੀ ਵੀ ਝੋਨੇ ਵਾਂਗੂ ਮਸ਼ੀਨਾਂ ਚੱਲਦੀਆਂ। ਸੁਬਾਹ ਗਿਆਰਾਂ ਵਜੇ ਮਸ਼ੀਨਾਂ ਚੱਲਦੀਆਂ, ਦਸ ਗਿਆਰਾਂ ਵਜੇ, ਉਹ ਰਾਤ ਨੂੰ ਛੇ ਪੰਜ ਛੇ ਵਜੇ ਕਹਿ ਦਿੰਦੇ ਆ ਬੱਸ ਬੰਦ ਕਰ ਦਿਓ ਕੰਮ। ਪਤਾ ਨਹੀਂ ਕੀ ਚੱਕਰ ਐਤਕੀ ਇਹ। ਬਾਕੀ ਸਾਰੇ ਪਾਸੇ ਲੇਟ ਹੋਊਗਾ ਕੰਮ ਦਾ ਹਨਾ। ਜੇ ਗੁਜਰਾਤ ਦੇ ਵਿੱਚ ਇੰਨੀ ਗਰਮੀ ਪੈਣ ਵਾਲਾ ਏਰੀਆ ਠੰਡਾ, ਤਾਂ ਫਿਰ ਪੰਜਾਬ ਦੇ ਵਿੱਚ ਵੀ ਠੰਡ ਬਹੁਤ ਆ ਜੇ ਤਾਂ। ਬਾਕੀ ਇੱਧਰ ਐਮਪੀ ਉਂਪੀ ਦੇ ਵਿੱਚ ਵੀ ਅਜੇ ਕੰਮ ਘੱਟ ਵੱਧ ਹੀ ਚੱਲਿਆ। ਚਲੋ ਦਿਖਾਉਂਦੇ ਆ ਤੁਹਾਨੂੰ, ਅੱਜ ਆਏ ਹੋਏ ਆ ਵੱਢਣ ਜਿਹੜੇ ਮੁੰਡੇ ਦੀ ਉਹਦਾ ਕਣਕ ਸਾਫ਼ ਕਰਨ ਵਾਲੀ ਮਸ਼ੀਨ ਨਹੀਂ ਤੇ ਦਿਖਾਉਂਦੇ ਆਪਾਂ ਵੀਡੀਓ ਦੇ ਵਿੱਚ, ਉਹਦੀ ਵੱਢਣ ਆਏ ਹੋਏ ਆ। ਕਰਾਉਂਦੇ ਆ ਫਿਰ ਤੁਹਾਨੂੰ ਮਿਲਾਉਂਦੇ ਆ ਭਜਨ ਬਾਈ ਉਹਨਾਂ ਗੱਲ ਵੀ। ਸਿਫਤਾਂ ਬਾਈ ਗੁਜਰਾਤੀਆਂ ਦੀ, ਜਦੋਂ ਜਿਹੜੀ ਬਾੜੀ ਤੇ ਮਰਜ਼ੀ ਚੱਲ ਜੀਏ, ਜਾਂਦੀ ਸਾਰ ਪਹਿਲਾਂ ਚਾਹ। ਕਹਿੰਦੇ ਸਾਨੂੰ ਅੱਛਾ ਨਹੀਂ ਲੱਗਦਾ ਇਹ ਚਾਹ ਨਾ ਪਿਲਾਈਏ ਨਾ ਜਾਂ ਬੰਦਾ ਪੀਵੇ ਨਾ ਤਾਂ ਸਾਨੂੰ ਹੋਰ ਕਹਿੰਦੇ। ਬਾਈ ਸਤਿ ਸ੍ਰੀ ਅਕਾਲ, ਕਿੱਦਾਂ?
ਬਹੁਤ ਵਧੀਆ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਭਾਜੀ?
ਚਾਹ ਆਉਂਦਿਆਂ ਨੂੰ ਜ਼ਰੂਰ ਮਿਲਦੀ ਆ ਦੇਖ ਲਾ ਹਨਾ।
ਚਾਹ ਬਹੁਤ ਵਧੀਆ ਹੈ, ਚਾਹ ਸਵਾਦ ਬਹੁਤ ਬਣਾਉਂਦੇ ਆ, ਸਵਾਦ ਬਹੁਤ ਬਣਾਉਂਦੇ ਚਾਹ।
ਹੈਂ, ਪੱਕੀ ਚਾਹ ਬਣਾਉਂਦੇ, ਪਕਾ ਕੇ ਬਣਾਉਂਦੇ ਪੂਰੀ। ਇਹ
ਪੂਰੇ ਰੇਤੇ ਐਨ ਰਾੜ ਕੇ ਫੇਰ ਚਾਹ ਐਨ ਬਣਾ ਕੇ ਐਨ ਕੇ ਫੇਰ ਦਿੰਦੇ ਆ।
ਖਿਣਦਾ ਵੀ ਤੇਰਾ ਕਿ ਨਹੀਂ?
ਹਾਂ ਪੂਰਾ ਪੱਤੀ ਪੂਰੀ ਠੋਕ ਕੇ ਪਾਉਂਦੇ ਆ। ਹਾਂ
ਚਾਹ ਪੱਕੀ ਬਣਾਉਂਦੇ ਪੱਕੀ। ਉਹ ਚੱਲਦੀ ਆ ਮਸ਼ੀਨ ਸਾਹਮਣੇ, ਤਾਰਾਂ ਤੂੰ ਦੇ ਬਜਾ ਕੇ ਉਰੇ ਚੰਗਾ ਉੱਪਰ ਦੇਖ ਕੇ ਤਾਰਾਂ ਤੂੰ ਨਾ।
ਠੀਕ ਹੈ।
ਦੀਪੂ, ਹੇ ਦੀਪਾ, ਦੀਪਾ ਕੈਸੇ ਹੈ,
ਇਹ ਦੂਧ
આવડો મોટો સાધન તો પછી પેલા મોબાઈલ નાખો.
कैसे हो?
बढ़िया।
ये उसी का है गो गेहूं साफ करने वाले का,
वो निकुंज का।
ਇਧਰ ਵੀ ਬਣਾ ਲਓ ਭਾਜੀ।
जो गेहूं साफ करता है।
हाँ हाँ, इस भाभी भाभी
ठीक है ठीक है। हाँ, भाभी का खेत है
हम्म।
हाँ
बस।
क्यों हमारे
ये जोई ले है अपना नदी खेत में आता है।
हाँ क्या
गड्डी यूट्यूब खोलेगा ने तब जोएगा निकुंज भाई।
हम्म क्या वही अपने जो गेहूं साफ करने वाला था छोटे ट्रैक्टर से।
हाँ। हाँ।
हाँ दोस्त है मेरा, कहाँ है वो
ये आकने गया है।
गेहूं?
हाँ, गेहूं साफ करने।
हाँ फिर अच्छा गेहूं तुम कटवा रहे हो, वो भाई काम के लिए गया, तुम कटवा रहे हो।
हाँ हाँ ती
वाह जी वाह, बढ़िया मेहनत करते हो।
મહેનત તો કરવી પડે ને, ખાવું હોય તે.
हाँ ये मेहनत करेंगे तो ही खाएंगे।
હો તો તો ખાય કે ઘઉં.
सही बात है ਬਾਈ। ਮਿਹਨਤ ਨਾ ਮੈਂ ਕਹਿੰਦਾ ਵੀ ਉਰੇ ਬੰਦਿਆਂ ਨਾਲੋਂ ਵੀ ਜ਼ਿਆਦਾ ਹੈ ਨਾ ਤਾਂ ਜ਼ੋਰ ਆ ਜਿਹੜਾ ਖੇਤੀਬਾੜੀ ਦੇ ਕੰਮਾਂ ਦੇ ਵਿੱਚ ਬੀਬੀਆਂ ਜ਼ਿਆਦਾ ਮਾਰਦੀਆਂ
ਬੰਦਿਆਂ ਨਾਲੋਂ ਵੱਧ ਮਿਹਨਤ ਕਰਦੀਆਂ ਇਹ ਬਾਈ, ਬੰਦਿਆਂ ਨਾਲੋਂ ਵੱਧ ਮਿਹਨਤ ਕਰਦੀਆਂ।
ਹੈਂ। ਵਾਕਈ ਸਹੀ ਗੱਲ ਆ। ਇੱਧਰ ਤਾਂ ਕੋਈ ਐਮਪੀ ਦੇ ਵਿੱਚ ਬਹੁਤ ਕਰਦੀਆਂ, ਕਹਿੰਦੀ ਜੇ ਖਾਵਾਂਗੇ ਕੰਮ ਕਰਾਂਗੇ ਤਾਂ ਹੀ ਕੋਈ ਖਾਵਾਂਗੇ।
ਇਹ ਗੱਲ ਆ।
ਇਹ ਮਸ਼ੀਨ ਉੱਧਰ ਤੇ ਵੱਢ ਕੇ ਨਾ ਸ਼ਹਿਰ ਦੇ ਵਿੱਚ ਆ ਗਈ। ਆ ਸਾਹਮਣੇ ਆ ਦਰਖਤਾਂ ਦੇ ਉੱਲੇ ਚੱਲਦੀ ਆ ਮਸ਼ੀਨ। ਬਾਕੀ ਵੀ ਇੱਥੇ ਨਾ ਜਿਵੇਂ ਸਾੜੀ ਹੈ ਨਾ, ਸੂਟ ਕਢਾਈ ਪੜਾਈ ਦਾ ਕੰਮ, ਬੜਾ ਕੱਪੜੇ ਦਾ ਕੰਮ ਇੱਧਰ ਵੀ ਕਾਰੋਬਾਰ ਕਰੀ ਬੈਠਾ, ਉਹ ਚੱਲਦੀ ਆ ਆਪਣੀ ਮਸ਼ੀਨ। ਤੇ ਹੈਗੇ ਤੇ ਪਿਛਲੇ ਸਾਲ ਵੀ ਆਪਾਂ ਨੇ ਵੱਢੇ ਤੇ ਦੋ ਤਿੰਨ ਵਿੱਘੇ ਆ ਇਹ। ਚਲੋ ਮੈਂ ਕਿਹਾ ਵੀ ਭਜਨ ਬਾਈ ਕਹਿੰਦਾ ਵੀ ਆਪਣਾ ਪੁਰਾਣਾ ਬੰਦਾ ਵੱਢ ਕੇ ਆਉਣਾ ਆ। ਚਲੋ ਬਾਕੀ ਦਿਖਾਉਣਾ ਤੁਹਾਨੂੰ ਹੁਣ ਜਿਹੜੀ ਹਨਾ ਸਲਾਈ ਕਰਦੀ ਆ ਮਸ਼ੀਨ, ਕਢਾਈ ਸਲਾਈ, ਬਹੁਤ ਜ਼ਿਆਦਾ ਬਿਜ਼ਨਸ ਆ ਉਰੇ ਕੱਪੜੇ ਦਾ। ਉਹ ਦੇਖੋ ਬਾਈ, ਮੇਰਾ ਹੀ ਦਿਮਾਗ ਹੀ ਚੱਲਦਾ, ਇਹ ਵੀ ਕਾਹਦਾ ਆਹ ਚੱਲਦੀ ਆ ਕਢਾਈ ਸਲਾਈ। ये ऑटोमेटिक बनाती रहती है कि डिजाइन देते हो इसको? इसको डिजाइन देते होगे मशीन को? हाँ, आ देखो भाई, इधर ਮਾਰੋ ਮਾਰ ਕੰਮ ਚੱਲਦਾ, ਮਸ਼ੀਨਾਂ ਨੇਰੀ ਰਹਿੰਦੀ ਪਈ ਆ। ਇਹ ਕਹਿੰਦਾ ਵੀ ਡਿਜ਼ਾਈਨ ਹੈ ਨਾ ਕੰਪਿਊਟਰ ਦੇ ਵਿੱਚ ਐਡ ਕਰ ਦਈਦਾ, ਕੰਪਿਊਟਰ ਦੇ ਵਿੱਚ ਜਿਹੜਾ ਡਿਜ਼ਾਈਨ ਸਿਲੈਕਟ ਕਰ ਲਿਆ ਬਸ ਉੱਕਣੇ ਦਾ ਉੱਕਣੇ ਬਣਾ ਦੇਣੇ ਨੇ। ਆਹ ਦੇਖ ਲਓ ਬਾਈ, ਇਹ ਮਸ਼ੀਨ ਅਲੱਗ ਬਣਾਉਂਦੀ ਆ, ਇੱਧਰ ਅਲੱਗ ਬਣਦਾ। ਦਿਮਾਗ ਹੈ ਬਾਈ ਜਮੇ ਹੀ ਕੰਪਿਊਟਰ ਵਾਲਾ ਹਨਾ, ਉਹ ਸਿਰੇ ਪਰ ਹੋਰ ਫਰਮਾ, ਉਹ ਇਹ ਹੋਰ ਡਿਜ਼ਾਈਨ ਬਣਾਉਂਦਾ। ਖੜੀ ਆ ਵੈਸੇ ਮਸ਼ੀਨ ਹੁਣ। ਆਹ ਦੇਖੋ ਜਿਹੜੀ ਕਢਾਈ ਸਲਾਈ ਹੁੰਦੀ ਆ ਨਾ ਸੂਟਾਂ ਦੇ ਉੱਤੇ, ਵੀ ਆਹ ਮਸ਼ੀਨਾਂ ਦੀਆਂ ਕਰਾਮਾਤਾਂ। ਆਹ ਦਿੱਤਾ ਡਿਜ਼ਾਈਨ ਇਹਨੂੰ। ਇਹ ਕੱਪੜੇ ਦਾ ਕਾਰੋਬਾਰ ਬਹੁਤ ਆ ਇੱਧਰ। ਇਹ ਮਸ਼ੀਨ ਦਾ ਹੋਰ ਡਿਜ਼ਾਈਨ ਆ ਹਨਾ, ਬਸ ਸਾਰੀਆਂ ਮਸ਼ੀਨਾਂ ਹੀ ਲੱਗੀਆਂ ਕੱਪੜੇ ਵਾਲੀਆਂ ਹੀ ਇਹ। ਉਹ ਜੀ ਬਾਈ ਪਹੁੰਚ ਗਏ ਆਪਦੇ ਅੱਡੇ ਤੇ। ਅੱਜ ਅੱਡੇ ਤੇ ਪਹੁੰਚ ਗਏ, ਮਸ਼ੀਨ ਨਹੀਂ ਅੱਜ ਪਹੁੰਚੀ, ਮਸ਼ੀਨ ਅੱਜ ਭੇਜਤੀ ਕਿਤੇ ਦੂਰ। ਦੋ ਬੰਦੇ ਅੱਜ ਚੱਲ ਗਏ, ਦੋ ਬੰਦੇ ਅਸੀਂ ਰਹਿ ਗਏ ਇੱਥੇ। ਹਾਂਜੀ ਭਜਨ ਜੀ, ਕਿਆ ਬਣਾਏਂਗੇ ਅੱਜ?
ਹਾਂਜੀ ਬਾਈ ਜੀ। ਅੱਜ ਚੱਲੋ ਮੂੰਗੀ ਮਸਰੀ ਜੀ।
ਹੈਂ, ਮੂੰਗੀ ਮਸਰੀ ਚੱਲੂ ਅੱਜ?
ਮੂੰਗੀ ਮਸਰੀ ਬਾਈ, ਮੂੰਗੀ ਮਸਰੀ।
ਕਈ ਦਿਨ ਹੋ ਗਏ ਖਾਧੀ ਨੂੰ ਨਾ।
ਹੋਰ ਅੱਜ ਬਣਾ ਲੈਂਦੇ ਮੈਂ ਕਿਹਾ।
ਧਰਤੀ ਇਧਰ ਮੂੰਗੀ ਮਸਰੀ ਸੌਦੇ ਲਿਆਂਦੇ ਪਹਿਲਾਂ ਜਾ ਕੇ। ਇਹ ਭਜਨ ਤੇਲ ਕਾਹਦਾ ਯਾਰ, ਮੈਨੂੰ ਸਮਝ ਨੀ ਲੱਗੀ ਦੁਕਾਨ ਵਾਲੇ ਦੀ। ਇਹ ਕਪਾਸ ਦਾ ਤੇਲ ਕਹਿੰਦਾ, ਇਹ ਕਾਹਦਾ? ਇਹ ਉਹਦਾ ਨਰਮੇ ਦਾ
ਕਪਾਸ ਦਾ, ਹਾਂ।
ਹੈ?
ਹੂੰ।
ਇਹਨਾਂ ਪਹਿਲੀ ਵਾਰੀ ਸੁਣਿਆ ਯਾਰ। ਪੀਪੀ ਲਿਆਂਦੀ ਬਾਈ ਪੰਜ ਲੀਟਰ ਦੀ ਇਕੱਠੀ, ਉਹ ਲੀਟਰ ਲੀਟਰ ਤਾਂ ਖੜਦਾ ਹੀ ਨਹੀਂ ਹੈਗਾ, ਹੈਗਾ ਨਹੀਂ? ਲੀਟਰ ਲਿਆ, ਉਹ ਮੁੱਕ ਜਾਂਦਾ।
ਬਾਈ ਲਾ ਦੇ,
ਪਹੁੰਚ ਗਏ? ਉਹਨਾਂ ਨੂੰ ਪੁੱਛ ਲੈਣਾ ਤਾਂ, ਮਸ਼ੀਨ ਲੈ ਕੇ ਪਹੁੰਚ ਗਏ ਉਹ?
ਕਰਦੇ ਫੋਨ, ਕਰਦੇ ਉਹਨੂੰ।
ਹੈਂ?
ਕਰਦਾ ਫੋਨ ਇੱਕ ਮਿੰਟ ਮੈਂ।
ਆ ਫੋਨ ਲਾ ਕੇ ਪੁੱਛ ਲਾ, ਪਹੁੰਚ ਗਏ।
ਮਾੜਾ ਨੇੜੇ 'ਚ ਪਹੁੰਚ ਜਵੇ।
ਹੈਂ?
ਨੇੜੇ 'ਚ ਪਹੁੰਚ ਜਾਵੇ ਨਾ।
ਠੀਕ ਹੈ। ਹੁਣ ਤਾਂ ਵੀਡੀਓ ਪਾਉਣ ਨੂੰ ਵੀ ਦਿਲ ਨਹੀਂ ਕਰਦਾ ਬਸ, ਸੱਚ ਪੁੱਛਿਆ ਜਮੀ ਮੂਡ ਆਫ ਹੋਇਆ ਪਿਆ ਅੱਜ ਤਾਂ।
ਕੰਮ ਕੰਮ ਦੇ ਨਾਲੇ ਆ।
ਹੈਂ?
ਉਹ ਕੰਮ ਦੇ ਨਾਲ।
ਅੱਜ ਤਾਂ ਬਹੁਤਾ ਹੀ ਮੂਡ ਬਾਈ ਆਫ ਹੋਇਆ ਹੋਇਆ, ਪੁੱਛੋ ਨਾ ਕੁਛ ਵੀ। ਮਸ਼ੀਨਾਂ ਵਾਲੇ ਨੇ ਇੱਕ ਲਾਖ ਸਾਡੇ ਮਸ਼ੀਨ ਚੱਲਦੀ, ਜਮੀ ਬੇੜਾ ਹੀ ਗਰਕ ਕਰਤਾ ਉਹਨੇ ਅੱਜ।
ਬਾਈ ਰੇਟ ਕਰਕੇ ਫਰਕ ਪੈ ਗਿਆ।
ਹੈਂ?
ਰੇਟ ਜਿਹੜਾ ਘਟਾਈ ਜਾਂਦੇ ਆ ਆਪਸੇ।
ਠੇਕੇ ਕਰਨ ਲੱਗ ਗਏ ਬਾਈ, ਹੁਣ ਕੀ ਕਰੀਏ? ਸੱਤ ਚੱਲ ਠੇਕੇ ਹੁੰਦੇ ਨਹੀਂ ਹੈਂ।
ਪਲਾਟਾਂ ਦੇ ਠੇਕੇ ਕਰਦੇ ਆ।
ਕਿੱਦਾਂ ਕਰੀਏ ਫਿਰ ਭਾਈ?
ਘਾਟੇ ਵਾਲਾ ਕੰਮ ਆ ਇਹ।
ਹੈਂ?
ਉਹ ਘਾਟੇ ਵਾਲਾ ਕੰਮ ਆ, ਕਿਆ ਫਾਇਦਾ, ਤਿੰਨ ਸਾਢੇ ਤਿੰਨ ਸੌ ਰੁਪਏ ਰੇਟ ਪੈਂਦਾ।
ਕਿੱਦਾਂ ਕਰੀਏ ਆਪਾਂ ਫਿਰ ਹੁਣ?
ਆਪਾਂ ਵੀ ਹੁਣ ਕਰਨਾ ਹੀ ਪੈਣਾ ਬਾਈ ਕੋਈ ਨਾ ਕੋਈ ਤਾਂ।
ਹੈਂ?
ਆਪਾਂ ਨੂੰ ਵੀ ਕਰਨਾ ਪੈਣਾ, ਬੈਠੇ ਤਾਂ ਫਿਰ ਜਮੇ ਕੰਮ ਖਤਮ ਹੋ ਜਾਣਾ ਆਪਣਾ।
ਵੀ ਆਪਾਂ ਵੀ ਠੇਕੇ ਹੀ ਲੱਗ ਜਾਈਏ ਕਰਨ।
ਹੁਣ ਠੇਕੇ ਹੀ ਕਰਨੇ ਪੈਣੇ ਆਪਾਂ ਨੂੰ ਵੀ, ਪਲਾਟ ਦਾ ਸਿੱਧਾ ਹੀ।
ਨਹੀਂ, ਕੋਈ ਗੱਲ ਨਹੀਂ, ਆਪਣਾ ਖਰਚਾ ਪ- ਪਾਣੀ ਬਣਿਆ ਪਿਆ। ਆਉਣ ਦਾ ਬਾਈ ਕੱਢ ਲਿਆ, ਜਾਣ ਦਾ ਸਾਂਭੀ ਬੈਠੇ ਆ, ਹਨਾ? ਕੋਈ ਚੱਕਰ ਨਹੀਂ, ਜੇ ਕਿਸਮਤ ਚ ਹੋਇਆ ਤਾਂ ਕਰ ਲਾਂਗੇ, ਪਰ ਰੇਟ ਨਹੀਂ ਖਰਾਬ ਕਰਦੇ, ਹਨਾ? ਅਸੀਂ ਅੱਜ ਲੋਕਾਂ ਨੂੰ, ਕਮੈਨਾਂ ਵਾਲਿਆਂ ਨੂੰ ਕਹਿੰਦੇ ਆ, ਕੱਲ੍ਹ ਨੂੰ ਸਾਨੂੰ ਕੋਈ ਗਾਲਾਂ ਕੱਢੇ, ਹੈ ਕਿ ਨਹੀਂ?
ਰੇਟ। ਹਾਂ, ਇਹ ਤਾਂ ਹੈ।
ਕੋਈ ਗੱਲ ਨਹੀਂ, ਜੇ ਸੌ ਦੋ ਸੌ ਵਿੱਘਾ ਘੱਟ ਵੱਢ ਲਾਂਗੇ, ਪੈਂਤੀ ਚਾਲੀ ਵਿੱਘੇ ਤਾਂ ਮਸ਼ੀਨ ਵੱਢੀ ਹੋ ਜਾਂਦੀ ਆ ਬਾਈ ਰੋਜ਼ ਸਾਡੇ ਵਾਲੇ ਰੇਟ ਤੇ ਹੀ। ਹੁਣ ਕਈ ਬੰਦੇ ਮੈਨੂੰ ਅੱਜ ਤੇਰੇ ਸਾਹਮਣੇ ਉਹ ਮਸ਼ੀਨ ਵਾਲਾ ਮੁੰਡਾ ਮਿਲਿਆ ਤਾਂ, ਆਇਆ ਤਾਂ ਆਪਣੇ ਕੋਲ ਇਹ ਜਿਹੜਾ, ਉਹ ਕਹਿੰਦਾ ਕਹਿੰਦਾ ਬਾਈ ਕੁਝ ਨਹੀਂ ਹੁੰਦਾ, ਚਿੰਤਾ ਨਾ ਕਰੋ, ਖੜੇ ਰਹੋ।
ਹਾਂਜੀ। ਹਾਂਜੀ।
ਹੈਂ?
ਸਭ ਕੁਝ ਬਣ ਜਾਣਾ।
ਹਾਂ, ਬਾਕੀ ਸਾਰੇ ਪਾਸੇ ਇਹੀ ਹਾਲ ਆ ਬਾਈ, ਤੁਹਾਨੂੰ ਪਤਾ ਹੀ ਆ ਨਾ। ਐਤਕੀ ਅੱਜ ਤਾਂ ਮੂਡ ਇੰਨਾ ਖਰਾਬ ਆ ਨਾ ਵੀ ਪੁੱਛੋ ਨਾ ਕੁਛ। ਮਸ਼ੀਨ ਅੱਜ ਤਾਂ ਬਾਹਰ ਭੇਜਣੀ ਪੈਗੀ। ਉੱਧਰ ਵਧੀਆ ਕੱਲ੍ਹ ਦੀ ਦਿਹਾੜੀ ਉੱਧਰ ਲਾਇਆ ਉਹ।
ਚਲੋ ਕੋਈ ਨਹੀਂ, ਆਪਾਂ ਨੇ ਹੁਣ ਹਾਂ ਕਰੀ ਵੀ ਬਾਈ।
ਹਾਂ, ਉੱਥੇ ਅਸੀਂ ਪਹਿਲਾਂ ਵੱਢ ਕੇ ਆਏ ਤੇ ਨਾ ਬੰਦੇ ਦੇ, ਉਹਨੇ ਹਾਂ ਕਰੀ ਵੀ, ਚਲੋ ਉਹ ਤਾਂ ਛੱਡੇ ਹੋਏ ਤੇ ਵਿਚਾਰੇ ਦੇ ਖੇਤ, ਉਹ ਵੀ ਹੁਣ ਔਖਾ ਤਾਂ ਹੈ ਕਿ ਨਹੀਂ?
ਆਪਣੇ ਹਾਂ ਕਰੀ ਵੀ ਹੁਣ। ਉਹ ਤਾਂ ਵੱਢਣੇ ਵੱਢਣੇ ਫਿਰ
ਉਹਨੂੰ ਵੀ ਛੱਡ ਨਹੀਂ ਦੇ ਸਕਦੇ, ਗਾਂ ਨੂੰ ਫੇਰ ਲੋੜ ਰਹਿੰਦੀ ਹੈ ਬਈ, ਹੈ ਨਾ? ਜਿੱਦਣ ਬਈ ਸ਼ੁਰੂਆਤ ਚ ਮੋਰ ਤੋਂ ਉਹਨੇ ਹੀ ਕਰਾਇਆ ਤਾ ਸਾਡਾ, ਉਹਦੇ ਕੋਲੇ ਚੱਲਦੇ ਰਹੇ, ਸੌ ਡੇਢ ਸੌ ਵਿੱਘਾ ਵੜਤਾ ਆਪਣੇ ਉਹਦੇ ਕੋਲ।
ਹਾਂ ਜੀ, ਹਾਂ ਜੀ। ਵੜਤਾ ਜੀ, ਵੜਤਾ ਵੜਤਾ।
ਹੈਂ? ਹਾਂ,
ਕੰਮ ਤਾਂ ਵਧੀਆ ਉੱਥੇ ਆ, ਇਹ ਗੱਲ ਤਾਂ ਨਹੀਂ ਹੈ।
ਕੰਮ ਤਾਂ ਠੀਕ ਆ, ਕੰਮ ਨਹੀਂ ਮਾੜਾ ਹੈਗਾ ਉੱਥੇ।
ਵਾ ਥੋੜ੍ਹੇ ਜਿਹੇ ਰੇਟ 'ਚ ਨਹੀਂ ਤਾਂ ਮਰ ਜਾਂਦੇ ਆ, ਰੇਟ 'ਚ ਨਹੀਂ ਤਾਂ ਮਰ ਜਾਂਦੇ ਥੋੜ੍ਹੇ ਜਿਹੇ।
ਹੈਂ? ਰੇਟ ਕਣੀ ਤੋਂ ਕੀ ਕਰੀਏ ਭਾਈ, ਸਾਰੀ ਦੁਨੀਆ ਦੇ ਨਾਲੇ ਆ। ਹੈਂ?
ਹਾਂ ਜੀ, ਇਹ ਤਾਂ ਹੈ।
ਹੁਣ ਇਹ ਤਾਂ ਹੈ ਨਹੀਂ ਵੀ ਆਪਾਂ ਇਕੱਲੇ ਹੀ ਆ, ਹੈ ਕਿ ਨਹੀਂ?
ਹੂੰ।
ਬਾਕੀ ਬਾਈ ਐ ਵੀ ਮਸ਼ੀਨ ਵੀ ਕੋਈ ਜ਼ਿਆਦੇ ਆ, ਲੋਕਲ ਦੀ ਮਸ਼ੀਨ ਵੀ ਕੋਈ ਜ਼ਿਆਦੇ ਆ, ਕੁਛ ਆਪਣੇ ਪੰਜਾਬ ਦੀ ਆ, ਕੁਛ ਲੋਕਲ ਦੀ ਆ। ਕਣਕ ਘੱਟ ਆ, ਆਲੇ ਦੁਆਲੇ ਤੇ ਮਸ਼ੀਨ ਫਸੀ ਜਾਂਦੀ ਆ ਆ ਕੇ, ਬਸ ਤੁਹਾਨੂੰ ਪਤਾ ਹੀ ਆ ਨਾ। ਤੇ ਬਹੁਤਾ ਯਾਰ ਐਤਕੀ ਤਾਂ ਐ ਸਮਝ ਨਹੀਂ ਲੱਗਦੀ। ਚਲੋ ਹਨਾ, ਆਪਣੀ ਮਸ਼ੀਨ ਤਾਂ ਪੁਰਾਣੀ ਆ, ਜਿਹੜੀ ਨਵੀਆਂ ਮਸ਼ੀਨਾਂ ਭਾਜਨ ਬਾਈ ਆਈਆਂ।
ਬਹੁਤ ਆ ਬਾਈ, ਇੱਕ ਤਾਂ ਕਣਕ ਬਹੁਤ ਘੱਟ ਆ।
ਹੈਂ?
ਪਿਛਲੇ ਸਾਲ ਤਾਂ ਕਣਕ ਦਾ ਫਰਕ ਆ ਬਹੁਤ, ਘੱਟ ਆ ਬਹੁਤ।
ਹੂੰ ਹੂੰ।
ਇੱਕ
ਬਹੁਤ ਘੱਟ ਆ ਬਾਈ ਕਣਕ ਦਾ ਤਾਂ ਮੰਨਣਾ ਪੈਣਾ ਹੈ।
ਇੱਕ ਇੱਕ ਕਣਕ ਆ ਹਰੀ ਬਹੁਤ ਆ ਬਾਈ ਵਿੱਚ।
ਜਿੱਦਣ ਨਾ ਪਾਏ ਆ ਭਜਨ ਉਰੇ, ਉਦਣ ਆਪਾਂ ਆ ਕੇ ਵੀਡੀਓ ਪਾਈ ਤੀ ਬਾਈ ਕਣਕ ਬਹੁਤ ਘੱਟ ਆ ਨਾ। ਤਾਂ ਆਪਣੀ ਉਹ ਉਹ ਗੱਲ ਆ, ਕਈ ਕਮੈਂਟ ਵਾਲੇ ਵੀਰਾਂ ਨੇ, ਵੀਡੀਓ ਦੇਖਣ ਵਾਲੇ ਨੇ, ਕਹਿੰਦੇ ਯਾਰ ਤੂੰ ਆਪ ਦਾ ਲੋਟ ਦੇਖਣਾ, ਤੂੰ ਹੀ ਕਣਕ ਘੱਟ ਘੱਟ ਕਰੀ ਯਾਰ, ਇੰਨੀ ਕਣਕ ਆ।
ਭਾਈ
ਕਹਿੰਦਾ ਮਜ਼ਾਕ ਕਰਿਆ ਤਾ ਆਪਾਂ ਮਜ਼ਾਕ ਹੈਂ।
ਨਹੀਂ ਬਾਈ, ਬਹੁਤ ਘੱਟ ਆ ਬਾਈ, ਫਰਕ ਆ। ਹੁਣ ਆਪਾਂ ਪਿਛਲੇ ਸਾਲ ਦੇਖੀ ਹੋਆ।
ਪਿਛਲੇ ਸਾਲ ਅਸੀਂ ਇੱਕ ਰਾਹ ਪਰ ਤੇ ਨਹੀਂ ਨਿਕਲੇ, ਇੱਧਰ ਤੇ ਮੰਦਰ ਕੋਲ ਤੇ ਨਾ ਵਿੱਚ ਨੂੰ ਰਾਹ ਜਾਂਦਾ, ਅਸੀਂ ਉਹੀ ਰਾਹ ਪਰ ਸੱਤ ਅੱਠ ਸੌ ਵਿੱਘਾ ਕਰ ਗਏ ਤੇ ਐਤਕੀ ਉੱਥੇ ਬਾਈ ਦੋ ਸੌ ਵਿੱਘਾ ਨਹੀਂ ਹੋਇਆ ਹੈਗਾ।
ਹਾਇਓ ਨਹੀਂ, ਪਲਾਟ ਖਾਲੀ ਪਏ ਸਾਰੇ ਉਹ।
ਹੈਂ, ਪਲਾਟ ਚੰਗੇ ਚੰਗੇ ਪਲਾਟ ਆ ਜਿਹੜੇ ਜਮੀ ਖਾਲੀ ਪਏ ਆ, ਵੀ ਪੁੱਛੋ ਨਾ।
ਦੇਖ ਕਣਕ ਦੇਖਣੇ ਨੂੰ ਹੋਏ ਨਹੀਂ ਉੱਧਰ।
ਉਧਰ ਨੂੰ ਤਾਂ ਜਾ ਕੇ ਐ ਹੁੰਦਾ ਵੀ ਯਾਰ ਆਹ ਕੀ ਮਾਣਾ ਬੀਤਿਆ ਹੈ, ਮਿੱਟੀ ਉਹ ਦਿਖਦੀ ਆ, ਕਣਕ ਤਾਂ ਦਿਖਦੀ ਉਹ ਨਹੀਂ।
ਬਸ ਆਹੀ ਨਹਿਰ ਤੇ ਲਾਗ ਲਾਗ ਆ ਜਿਹੜੇ ਮਾੜੇ ਮੋਟੇ ਖੇਤ ਆ ਜਿੱਥੇ ਹੁਣ ਗਾਹਾਂ ਜਿਹੜਾ ਮੇਨ ਤਾਂ ਉੱਥੇ ਤਾਂ ਕੰਮ ਆਈ ਨਹੀਂ।
ਹੂੰ
ਇੱਕ ਹਰੇ ਖੇਤਾਂ ਕਰਕੇ ਬਾਈ ਟਾਈਮ ਹੁਣ ਤੁਹਾਨੂੰ ਪਤਾ ਜਿਹੜੀ ਕਿ ਸੁੱਕੀ ਮਾੜੀ ਮੋਟੀ ਆਉਂਦੀ ਗੈਲ ਦੀ ਵੱਢ ਹੋਈ ਜਾਂਦੀ ਆ।
ਗੈਲ ਦੀ ਗੱਲ ਵੱਢ ਹੋਈ ਜਾਂਦੀ ਕਈ, ਸਹੀ ਗੱਲ ਆ। ਮੌਸਮ ਦੇ ਨਾ, ਜਿੰਨਾ ਕੁ ਮੌਸਮ ਧੁੱਪ ਲੱਗਦੀ ਹੈ, ਕਣਕ ਖੇਤ ਪੱਕਦਾ ਕੋਈ ਨਾਲ ਦੀ ਨਾਲ ਵੱਢ ਹੋਈ ਜਾਂਦਾ।
ਵੀ
ਕੁਛ ਅਸੀਂ ਵੱਢੀ ਜਾਂਦੇ, ਕੁਛ ਹੋਰ ਮਸ਼ੀਨ ਵਾਲੇ ਵੱਢੀ ਜਾਂਦੇ ਆ। ਦੇਖਣ ਨੂੰ ਐ ਲੱਗਦਾ ਵੀ ਹੈ ਨਾ ਵੀ ਕੰਮ ਖੜਦਾ ਜਾਂ ਨਹੀਂ ਦਿਖਦਾ।
ਜਿੱਕਣਾ ਅੱਗੇ ਹੁਣ ਪਿਛਲੇ ਸਾਲ ਮੰਨ ਲਓ ਵੀ ਸੀਜ਼ਨ ਲੱਗਿਆ ਤਾਂ ਆਪਣਾ ਵਧੀਆ, ਚਲੋ ਦਿਨ ਲੱਗਦੇ ਰਾਤ ਨੂੰ ਵੀ ਵੱਢੀ ਜਾਂਦੇ ਤੇ ਵੀ ਉਹ ਕੰਮ ਨਹੀਂ ਬਾਈ ਹੋਣਾ ਹੈਗਾ, ਉਹ ਕੰਮ ਨਹੀਂ ਹੋਣਾ ਹੈਗਾ।
ਹਾਂ, ਰਾਤ ਨੂੰ ਮਸ਼ੀਨ ਚੱਲਦੀ ਸੀ। ਹੈਂ, ਉਹ ਚੱਲ ਰਾਤ ਤਾਂ ਨਾ ਲੱਗੇ, ਦਿਨ 'ਚ ਮਸ਼ੀਨ ਸੱਤਰ ਅੱਸੀ ਵਿੱਘੇ ਕਰਿਆ ਹੋਵੇ, ਰਾਤ ਦੀ ਤਾਂ ਲੋੜ ਹੀ ਨਹੀਂ।
ਰਾਤ ਦੀ ਬਾਈ ਫਿਰ ਗੱਲ ਤਾਂ ਇਹੀ ਹੈ ਨਾ ਵੀ ਕਣਕਾਂ ਵੀ ਇੱਕ ਠੰਡ ਕਰਕੇ ਫਰਕ ਬਹੁਤ ਆ।
ਠੰਡ ਦਾ ਫਰਕ ਆ ਬਾਈ ਐਤਕੀ
ਇਹ ਕਣਕਾਂ ਹਰੀਆਂ, ਇੱਕ ਕਣਕ ਊਂ ਘੱਟ ਆ, ਇੱਕ ਮਸ਼ੀਨਾਂ ਵੱਧ ਗਈਆਂ।
ਇੱਕ ਘੱਟ ਆ।
ਮਸ਼ੀਨਾਂ ਵਧੀ, ਚਾਰ ਚੁਫੇਰੇ ਨੂੰ ਮਾਰ ਪੈਂਦੀ ਆ। ਪਿੱਛੇ ਮਸ਼ੀਨ ਵੀ ਘੱਟ ਗਈ।
ਚਲੋ ਜਿਹੜਾ ਕਰਮਾਂ 'ਚ ਉਹ ਤਾਂ ਕਿਤੇ ਗਿਆ ਨਹੀਂ।
ਉਹ ਤਾਂ ਆਪਣਾ ਲੈ ਜਾਣਾ ਜੋ ਕਰਮਾਂ ਜਾਂ ਮੁਕੱਦਰਾਂ 'ਚ ਆਪਣਾ ਹੂੰ।
ਹਾਂ, ਨਾ ਕਿਸੇ ਦਾ ਆਪਾਂ ਲਿਜਾ ਸਕਦਾ ਹੈ, ਨਾ ਕੋਈ ਆਪਣਾ ਲਿਜਾ ਸਕਦਾ।
ਜਿਹੜਾ ਆਪਣੇ ਮੁਕੱਦਰਾਂ 'ਚ ਆਪਾਂ ਨੇ ਲੈ ਜਾਣਾ।
ਹਾਂ, ਹੁਣ ਦੇਖੋ ਕਿੱਥੇ ਗਏ ਆ ਬੰਦੇ ਨਾ ਮਸ਼ੀਨ ਲੈ ਕੇ, ਰੋਟੀ ਉਹਨਾਂ ਦੇ ਕਰਮਾਂ 'ਚ ਉੱਥੇ ਦੀ ਰੋਟੀ ਆ, ਉੱਥੇ ਜਾ ਕੇ ਰੋਟੀ ਖਾਣੀ ਆ ਉਹਨਾਂ ਨੇ ਅੱਜ। ਪਤਾ ਵੀ ਨਹੀਂ ਤਾਂ ਉਹਨੂੰ, ਯਾਦ ਚੇਤੇ ਵੀ ਨਹੀਂ ਤਾਂ ਵੀ ਅਸੀਂ ਉੱਥੇ ਰੋਟੀ ਖਾਣੀ ਹੈ ਜਾ ਕੇ।
ਸਹੀ ਗੱਲ ਹੈ ਜੀ।
ਹੈਂ, ਸਾਰੀ ਦੇ ਵੱਲ ਗੱਲ ਬੜੀ ਦਾ ਦਾਣੇ ਪਾਣੀ ਦੀ ਆ ਮਿੱਤਰਾ।
ਹੂੰ। ਦਾਣੇ ਪਾਣੀ ਦੀ।
ਹੂੰ ਸਵੇਰੇ ਹੁਣ ਜਾਵਾਂਗੇ ਸਾਜਰੇ, ਚਾਹ ਤਾਂ ਉੱਥੇ ਮਿਲੇ ਜਾਣੀ ਉਹਨਾਂ ਨੂੰ ਹਨਾ।
ਚਾਹ ਤਾਂ ਮਿਲ ਜਾਣਾ, ਚਾਹ ਤਾਂ ਮਿਲ ਜਾਣਾ, ਚਾਹ ਤਾਂ ਬਣਾਉਂਦੇ ਆ।
ਸਾਜਰੇ ਆਪਾਂ ਰੋਟੀ ਬਣਾ ਕੇ ਦੋਹਾਂ ਨੇ ਤੜਕੇ ਤੜਕੇ ਜਾਂ ਸੱਤ ਸਾਢੇ ਸੱਤ ਵਜੇ ਮਸ਼ੀਨ ਦੇ ਕੋਲ ਪਹੁੰਚਣਾ ਆਪਾਂ, ਹੈ ਨਾ?
ਪਹੁੰਚੇਂਗੇ ਪਹੁੰਚੇਂਗੇ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆਂ ਵੀ ਕਿਸੇ ਅਗਲੀ ਵੀਡੀਓ ਦਿਖਾਵਾਂਗੇ ਤੁਹਾਨੂੰ ਸਵੇਰੇ ਮਸ਼ੀਨ ਨਾਲ ਦਿਖਾਵਾਂਗੇ ਕਿਹੜੇ।